ਲੰਮੀ ਉਮਰ ਪਹਿਲਾਂ ਸਿੱਪੀ ਵਿੱਚ ਕੱਟੇ, ਮੋਤੀ ਜ਼ੁਲਫ ਦਾ ਫੇਰ ਸ਼ਿੰਗਾਰ ਬਣਦਾ। ਫੁੱਲ ਆਪਣਾ ਤਨ ਚਰਵਾਏ ਪਹਿਲਾਂ, ਫੇਰ ਕਿਸੇ ਦੇ ਗਲੇ ਦਾ ਹਾਰ ਬਣਦਾ। ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫੇਰ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਜਗੀਰਾਂ ਦੀ ਲੋੜ ਕੋਈ ਨਹੀਂ, ਸਿਰ ਦੇਣ ਵਾਲਾ ਸਰਦਾਰ ਬਣਦਾ।
ਦੇਸ਼ ਵਾਸੀਓ, ਮਿੱਤਰੋ, ਮਿਹਰਬਾਨੋ, ਤੁਹਾਡਾ ਧਰਮ ਬਚਾਇਆ ਤਾਂ ਖਾਲਸੇ ਨੇ। ਕਾਲੀ ਤਵੀ ਵਰਗੇ ਤੁਹਾਡੇ ਚਿਹਰਿਆਂ ਤੇ ਸੂਹਾ ਰੰਗ ਚੜਾਇਆ ਤਾਂ ਖਾਲਸੇ ਨੇ। ਤੁਹਾਡੇ ਮੋਏ ਇਤਿਹਾਸ ਦੇ ਪੰਨਿਆਂ ਨੂੰ ਜਿਉਣ ਜੋਗੇ ਬਣਾਇਆ ਤਾਂ ਖਾਲਸੇ ਨੇ। ਆਪ ਫਾਂਸੀਆਂ ਦੇ ਤਖਤੇ ਝੂੜ ਕੇ ਤੇ ਦਿੱਲੀ ਤਖਤ ਦਵਾਇਆ ਤਾਂ ਖਾਲਸੇ ਨੇ।
ਸਿੱਖ ਰਾਜ ਦੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੇ ਇਤਿਹਾਸ ਦੀ ਲੜੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਵਿੱਚੋਂ ਗੱਲ ਇਸ ਥਾਂ ਤੋਂ ਸ਼ੁਰੂ ਕਰਾਂ। ਕਲਾਨੌਰ ਦੇ ਨੇੜੇ ਪਿੰਡ ਕੋਟ ਮਿਰਜ਼ਾ ਜਾਨ ਦੇ ਵਿੱਚ ਸੂਰਮੇ ਕੱਚੀ ਗੜੀ ਬਣਾ ਰਹੇ ਸਨ। ਇਸ ਖਬਰ ਦਾ ਬਾਦਸ਼ਾਹ ਫਰੁਖਸ਼ੀਅਰ ਨੂੰ ਪਤਾ ਲੱਗਾ। ਅਬਦੁਸ ਸਮੰਦ ਖਾਨ ਨੂੰ ਚੌਵੀ ਹਜ਼ਾਰ ਦੀ ਫੌਜ ਦੇ ਕੇ ਸਿੱਖਾਂ ਤੇ ਹਮਲਾ ਕਰਨ ਦਾ ਹੁਕਮ ਦਿੱਤਾ। ਅਬਦੁਸ ਸਮੰਦ ਖਾਨ ਨੇ ਚੌਵੀ ਹਜ਼ਾਰ ਦੀਆਂ ਫੌਜਾਂ ਲੈ ਕੇ ਸਿੱਖਾਂ ਤੇ ਆਣ ਹਮਲਾ ਕੀਤਾ। ਸਗੋਂ ਸਿੱਖਾਂ ਨੇ ਬੜੀ ਬਹਾਦਰੀ ਦੇ ਨਾਲ ਵੈਰੀ ਦਲ ਦਾ ਮੁਕਾਬਲਾ ਕੀਤਾ। ਸਿੱਖ ਜਾਣਦੇ ਸਨ ਕਿ ਲੰਬਾ ਸਮਾਂ ਇਸ ਥਾਂ ਤੇ ਬੈਠ ਕੇ ਵੈਰੀ ਦਲ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਗੁਰਦਾਸ ਨੰਗਲ ਦੀ ਗੜੀ ਵਾਲੇ ਪਾਸੇ ਨੂੰ ਰੁਖ ਕੀਤਾ। ਲੜਦਾ ਹੋਇਆ ਵਹੀਰ ਗੁਰਦਾਸ ਨੰਗਲ ਦੀ ਗੜੀ ਦੇ ਨੇੜੇ ਪਹੁੰਚ ਗਿਆ। ਅੰਦਰ ਗੜੀ ਦੇ ਜਾ ਕੇ ਸੂਰਮਿਆਂ ਨੇ ਮੋਰਚੇ ਸਾਂਭ ਲਏ। ਹਜ਼ਾਰਾਂ ਮੁਗਲ ਫੌਜਾਂ ਨੇ ਚਾਰ ਚਫੇਰਿਓਂ ਗੜੀ ਨੂੰ ਘੇਰ ਲਿਆ। ਅਮੀਰ ਦੀਨ ਖਾਨ ਹੋਰ ਹਜ਼ਾਰਾਂ ਦੀ ਫੌਜ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਨ ਵਾਸਤੇ ਗੁਰਦਾਸ ਨੰਗਲ ਦੀ ਗੜੀ ਨੂੰ ਜਿਵੇਂ ਚਫੇਰਿਓਂ ਘੇਰਿਆ, ਉਸ ਵੇਲੇ ਦੀਆਂ ਚਾਰ ਲਾਈਨਾਂ ਇਸ ਤਰ੍ਹਾਂ ਨੇ।
ਪਤਾ ਲੱਗਾ ਸਰਕਾਰ ਨੂੰ ਬੰਦਾ ਵਿੱਚ ਗੜੀ ਦੇ ਰਹਿੰਦਾ, ਘੇਰ ਲਵੋ ਗੁਰਦਾਸ ਨੰਗਲ ਨੂੰ ਬਾਦਸ਼ਾਹ ਕਹਿੰਦਾ।
ਓਏ ਉਸੇ ਵੇਲੇ ਖੜਕ ਪਈਆਂ ਫਿਰ ਚਾਰ ਸਫੇਰੇ ਤਾਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ ਪਏ ਮੁਗਲ ਹਜ਼ਾਰਾਂ।
ਪਤਾ ਲੱਗਾ ਸਰਕਾਰ ਨੂੰ ਬੰਦਾ ਵਿੱਚ ਗੜੀ ਦੇ ਰਹਿੰਦਾ, ਘੇਰ ਲਵੋ ਗੁਰਦਾਸ ਨੰਗਲ ਨੂੰ ਬਾਦਸ਼ਾਹ ਕਹਿੰਦਾ।
ਓਏ ਉਸੇ ਵੇਲੇ ਖੜਕ ਪਈਆਂ ਫਿਰ ਚਾਰ ਸਫੇਰੇ ਤਾਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ ਪਏ ਮੁਗਲ ਹਜ਼ਾਰਾਂ।
ਓ ਇਸ ਖਬਰ ਨੂੰ ਸੁਣਦਿਆਂ ਖਾਨਾ ਵੱਡੀ ਫੌਜ ਬੁਲਾਈ, ਬੰਦੇ ਮਾਰੂ ਫੌਜ ਬੁਲਾ ਕੇ ਕਰਤੀ ਫੇਰ ਚੜਾਈ।
ਉਹ ਸਿੱਖਾਂ ਨਾਲ ਇੱਕ ਇੱਕ ਨਾ ਲੜਿਓ, ਲੜਿਓ ਬਣ ਕੇ ਗਿਆਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ ਪਏ ਮੁਗਲ ਹਜ਼ਾਰਾਂ।
ਓ ਵੈਰੀ ਪਾ ਕੇ ਘੇਰਾ ਬੈਠ ਗਏ, ਵੈਰੀ ਪਾ ਕੇ ਘੇਰਾ ਬੈਠ ਗਏ, ਕੋਈ ਅੱਗੇ ਨਾ ਜਾਵੇ, ਸਭ ਨੂੰ ਲੱਗੇ ਜਾਣ ਪਿਆਰੀ ਕਿਹੜਾ ਮੌਤ ਵਿਆਵੇ।
ਡਰਦੇ ਮਾਰੇ ਖਾਨ ਜਸ਼ੀਲੇ ਬੈਠੇ ਬਣ ਕੇ ਡਾਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ ਪਏ ਮੁਗਲ ਹਜ਼ਾਰਾਂ।
ਉਹ ਸੀ ਬੰਦਾ ਸਿੰਘ ਸੂਰੇ ਕੋਲੇ ਇੱਕ ਹਜ਼ਾਰ ਦਾ ਜੱਥਾ, ਹੱਸ ਕੇ ਧਰਮ ਤੋਂ ਮਰਨਾ ਚਾਹੁੰਦਾ ਹਰ ਜੋਧਾ ਸਿਰ ਲੱਥਾ।
ਵੈਰੀ ਨਾਲ ਲੜਨ ਲਈ ਸਿੰਘਾਂ ਖਿੱਚ ਲਈਆਂ ਤਲਵਾਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ ਪਏ ਮੁਗਲ ਹਜ਼ਾਰਾਂ।
ਨਾਲ ਸਿੰਘਾਂ ਦੇ ਕਿਵੇਂ ਲੜੀਏ ਘਰ ਨੂੰ ਵਾਪਸ ਆਉਣਾ, ਨਾਲ ਸਿੱਖਾਂ ਦੇ ਕਿਵੇਂ ਲੜੀਏ ਘਰ ਨੂੰ ਵਾਪਸ ਆਉਣਾ, ਸੋਚਣ ਖਾਨ ਸਕੀਮਾਂ ਛੱਡਣਾ ਜਾਈਏ ਜਗਤ ਪਰਾਉਣਾ।
ਓਏ ਅੱਜ ਖਾਨਾਂ ਨੇ ਜਿੱਤ ਕੇ ਆਉਣਾ ਘਰੀ ਉਡੀਕਣ ਨਾਰਾ, ਅੱਜ ਖਾਨਾਂ ਨੇ ਜਿੱਤ ਕੇ ਆਉਣਾ ਘਰੀ ਉਡੀਕਣ ਨਾਰਾ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ ਪਏ ਮੁਗਲ ਹਜ਼ਾਰਾਂ।
ਮੌਤ ਨੂੰ ਕਰਨ ਮਖੌਲਾਂ ਜੋਧੇ, ਮੌਤ ਨੂੰ ਕਰਨ ਮਖੌਲਾਂ ਜੋਧੇ, ਕਾਲੇ ਕਾਲ ਗਜਾਉਂਦੇ, ਵਧ ਵਧ ਤੇਗਾਂ ਰਣ ਵਿੱਚ ਮਾਰਨ ਹੱਸ ਸ਼ਹੀਦੀਆਂ ਪਾਉਂਦੇ।
ਜਦ ਚੱਲੇ ਤਲਵਾਰ ਸਿੰਘਾਂ ਦੀ ਵੈਰੀ ਕਰਨ ਪੁਕਾਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ ਪਏ ਮੁਗਲ ਹਜ਼ਾਰਾਂ।
ਉਹ ਥੱਕ ਹਾਰ ਕੇ ਖਾਨ ਆਖਦੇ ਵੱਡੀ ਤੋਪ ਮੰਗਾਵੋ, ਅੱਗੇ ਵਧਣ ਤੋਂ ਪਹਿਲਾਂ ਕੰਧਾਂ ਕਿਲੇ ਦੀਆਂ ਨੂੰ ਢਾਵੋ।
ਹਰ ਕੋਈ ਜੰਗ ਵਿੱਚ ਜਿੱਤਣਾ ਚਾਹੁੰਦਾ ਕੌਣ ਕਹੇ ਮੈਂ ਹਾਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ ਪਏ ਮੁਗਲ ਹਜ਼ਾਰਾਂ।
ਬੰਦਾ ਸਿੰਘ ਸੂਰਮਾ ਜਿਸਨੇ ਵਖਤ ਦਿੱਲੀ ਨੂੰ ਪਾਇਆ, ਬੰਦਾ ਸਿੰਘ ਸੂਰਮਾ ਜਿਸਨੇ ਵਖਤ ਦਿੱਲੀ ਨੂੰ ਪਾਇਆ, ਬੜੀ ਦੇਰ ਤੋਂ ਫੜਨਾ ਚਾਹੁੰਦੇ ਨਾ ਵੈਰੀ ਹੱਥ ਆਇਆ।
ਉਹ ਨਾਮ ਸਿੰਘ ਦਾ ਸੁਣਦਿਆਂ ਹੀ ਕੰਬਦੀਆਂ ਸਰਕਾਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ।
ਤੇ ਚੜ੍ਹ ਪਏ ਮੁਗਲ ਹਜ਼ਾਰਾਂ।
ਉਹ ਆਖਿਆ ਓ ਸਰਕਾਰ ਨੇ ਜਿਹੜਾ ਸਿੱਖ ਦਾ ਸਿਰ ਵੱਢ ਲਿਆਵੇ, ਦਸ ਰੁਪਈਏ ਬਾਦਸ਼ਾਹ ਤੋਂ ਨਗਦ ਇਨਾਮ ਉਹ ਪਾਵੇ।
ਉਹ ਜੋ ਸਿੱਖਾਂ ਨੇ ਮਾਰ ਮੁਕਾਏ ਕਿਸੇ ਨ ਲਈਆਂ ਸਾਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ੍ਹ ਪਏ ਮੁਗਲ ਹਜ਼ਾਰਾਂ।
ਰਣਜੀਤ ਰਿਆਲੀ ਗੜ੍ਹੀ ਦਾ ਵੱਡਾ ਘੇਰਾ, ਲਿਖ ਦਿਓ ਰਣਜੀਤ ਰਿਆਲੀ ਗੜ੍ਹੀ ਦਾ ਵੱਡਾ ਘੇਰਾ, ਧੰਨ ਬੰਦਾ ਸਿਆਂ ਤੇਰੀ ਕਰਨੀ, ਧੰਨ ਹੈ ਤੇਰਾ ਜੇਰਾ।
ਰਣਜੀਤ ਸਿੰਘ ਤੇ ਜੱਸ ਗਾਣਗੇ ਸੂਰਮਿਆਂ ਦੀਆਂ ਵਾਰਾਂ, ਬੰਦਾ ਸਿੰਘ ਨੂੰ ਫੜਨ ਵਾਸਤੇ ਚੜ੍ਹ ਪਏ ਮੁਗਲ ਹਜ਼ਾਰਾਂ।
ਹਜ਼ਾਰਾਂ ਮੁਗਲ ਫੌਜਾਂ ਨੇ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਚੁਫੇਰਿਓਂ ਘੇਰ ਲਿਆ। ਘੇਰਾ ਇੰਨਾ ਸਖਤ ਕਰ ਦਿੱਤਾ ਕਿ ਅੰਨ ਦਾ ਇੱਕ ਦਾਣਾ ਵੀ ਗੜ੍ਹੀ ਦੇ ਅੰਦਰ ਨਾ ਜਾ ਸਕੇ। ਘੇਰਾ ਮਹੀਨਿਆਂ ਬੱਧੀ ਬੀਤਣ ਲੱਗਾ। ਅੱਜ ਉਹ ਦਿਨ ਆਏ ਜਦੋਂ ਦਰਖਤਾਂ ਦੇ ਪੱਤੇ ਤੋੜ-ਤੋੜ ਕੇ ਖਾ ਕੇ ਵੈਰੀ ਦਲ ਦਾ ਮੁਕਾਬਲਾ ਕਰਨਾ ਪਿਆ, ਜ਼ਮੀਨ ਤੋਂ ਘਾਹ ਤੋੜ-ਤੋੜ ਕੇ ਖਾ ਕੇ ਵੈਰੀ ਦਲ ਦਾ ਮੁਕਾਬਲਾ ਕਰਨਾ ਪਿਆ। ਘੇਰਾ ਤਕਰੀਬਨ ਅੱਠ ਮਹੀਨੇ ਦੇ ਕਰੀਬ ਲੰਬਾ ਘੇਰਾ ਚੱਲਿਆ। ਇੰਨੇ ਨੂੰ ਵੈਰੀ ਦਲ ਨੇ ਤੱਕਿਆ ਕਿ ਕਈ ਦਿਨ ਹੋਏ ਨੇ, ਗੜ੍ਹੀ ਦੇ ਅੰਦਰ ਕੋਈ ਹਿਲਜੁਲ ਨਹੀਂ ਹੋਈ। ਅੱਠ ਮਹੀਨਿਆਂ ਦੀ ਲੰਬੀ ਭੁੱਖ ਨੇ ਸਿੱਖਾਂ ਦੇ ਤਨ ਇੰਨੇ ਕਮਜ਼ੋਰ ਕਰ ਦਿੱਤੇ, ਹੁਣ ਜੰਗ ਕਰਨਾ ਤੇ ਇੱਕ ਪਾਸੇ ਰਿਹਾ, ਉੱਠ ਕੇ ਤੁਰ ਫਿਰ ਸਕਣਾ ਵੀ ਬੜਾ ਔਖਾ ਹੋ ਚੁੱਕਾ ਸੀ। ਵੈਰੀ ਦਲ ਨੇ, ਹਜ਼ਾਰਾਂ ਮੁਗਲ ਫੌਜਾਂ ਨੇ ਇੱਕਦਮ ਗੜ੍ਹੀ ਤੇ ਚੁਫੇਰਿਓਂ ਹਮਲਾ ਕਰਕੇ ਜਦੋਂ ਗੜ੍ਹੀ ਦੇ ਅੰਦਰ ਦਾਖਲ ਹੋਏ, ਜਿਸ ਕਿ ਸਿੱਖ ਨੇ ਅੱਗੋਂ ਮੁਕਾਬਲਾ ਕਰਨ ਦਾ ਯਤਨ ਕੀਤਾ, ਤਲਵਾਰ ਦੀ ਧਾਰ ਲੰਘਾ ਦਿੱਤਾ ਗਿਆ। ਤਿੰਨ ਸੌ ਸਿੱਖਾਂ ਦੇ ਸਿਰ ਕਲਮ ਕਰਕੇ ਨੇਜਿਆਂ ਤੇ ਟੰਗ ਲਏ, ਦੋ ਸੌ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ। ਬਾਬਾ ਬੰਦਾ ਸਿੰਘ ਬਹਾਦਰ ਤੇ ਨਾਲ ਦੇ ਸਾਥੀਆਂ ਨੂੰ ਪੈਰਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥ ਕੜੀਆਂ ਲਾ ਲਈਆਂ। ਬਾਬਾ ਬੰਦਾ ਸਿੰਘ ਬਹਾਦਰ ਦੇ ਪੈਰਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥ ਕੜੀਆਂ, ਗੋਡਿਆਂ ਨੂੰ ਛੱਲੇ, ਗਲ ਵਿੱਚ ਕੁੰਡਲ, ਮੋਟੀਆਂ ਸੰਗਲਾਂ ਨਾਲ ਜਕੜ ਕੇ ਇੱਕ ਲੋਹੇ ਦੇ ਪਿੰਜਰੇ ਵਿੱਚ ਕੈਦ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦਾ ਅਜੇ ਵੀ ਮੁਗਲਾਂ ਦੇ ਮਨ ਤੇ ਇੰਨਾ ਡਰ ਹੈ ਕਿ ਅਜੇ ਵੀ ਬੰਦਾ ਸਿੰਘ ਬਹਾਦਰ ਕਿਤੇ ਪਿੰਜਰਾ ਤੋੜ ਕੇ ਨਿਕਲ ਨਾ ਜਾਏ। ਦੋ ਸਿਪਾਹੀਆਂ ਨੂੰ ਨੰਗੀਆਂ ਤਲਵਾਰਾਂ ਦੇ ਕੇ ਕੋਲ ਖੜ੍ਹੇ ਕਰ ਦਿੱਤਾ ਕਿ ਅਜੇ ਵੀ ਬੰਦਾ ਸਿੰਘ ਬਹਾਦਰ ਜੇ ਕਿਤੇ ਥੋੜ੍ਹਾ ਜਿਹਾ ਹਿੱਲਣ ਦਾ ਯਤਨ ਕਰੇ, ਦੋਨੋਂ ਤਲਵਾਰਾਂ ਇਹਦੇ ਸਰੀਰ ਵਿੱਚ ਖੋਭ ਦਿਓ। ਬਾਬਾ ਬੰਦਾ ਸਿੰਘ ਬਹਾਦਰ ਤੇ ਨਾਲ ਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਦੇ ਬਾਜ਼ਾਰਾਂ ਵਿੱਚ ਫੇਰਿਆ ਗਿਆ। ਦਿੱਲੀ ਭੇਜਣ ਦੀ ਡਿਊਟੀ ਜ਼ਕਰੀਆ ਖਾਨ ਦੀ ਲੱਗੀ। ਜ਼ਕਰੀਆ ਖਾਨ ਸੋਚਣ ਲੱਗਾ, ਬਾਦਸ਼ਾਹ ਦੇ ਸਾਹਮਣੇ ਕਿਹੜਾ ਮੂੰਹ ਲੈ ਕੇ ਜਾਵਾਂਗਾ? ਆਹ ਦੋ ਤਿੰਨ ਸੌ ਸਿੱਖਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਹਜ਼ਾਰਾਂ ਮੁਗਲ ਫੌਜਾਂ ਨੇ ਅੱਠ ਮਹੀਨੇ ਦਾ ਸਮਾਂ ਲਾ ਦਿੱਤਾ।
ਆਪਣੀ ਵੱਡੀ ਕਾਰਗੁਜ਼ਾਰੀ ਦਿਖਾਉਣ ਵਾਸਤੇ, ਸਿੱਖਾਂ ਦੀ ਗਿਣਤੀ ਵਧਾਉਣ ਵਾਸਤੇ ਫੌਜੀ ਦਸਤੇ ਪਿੰਡਾਂ ਵਿੱਚ ਭੇਜ ਦਿੱਤੇ। ਜਿੱਧਰ ਕੋਈ ਸਿੱਖ ਨਜ਼ਰ ਆਇਆ, ਤਲਵਾਰ ਦੀ ਧਾਰ ਲੰਘਾ ਦਿੱਤਾ ਗਿਆ। ਦੋ ਹਜ਼ਾਰ ਸਿੱਖਾਂ ਦੇ ਸਿਰ ਨੇਜਿਆਂ ਤੇ ਟੰਗ ਲਏ, ਸੱਤ ਸੌ ਗੱਡਾ ਸਿੱਖਾਂ ਦੇ ਸਿਰਾਂ ਨਾਲ ਭਰ ਲਿਆ ਤੇ ਲਾਹੌਰ ਤੋਂ ਦਿੱਲੀ ਵਾਲੇ ਪਾਸੇ ਚੱਲੇ ਨੇ। ਯਾਦ ਰਹੇ, ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਚੋਂ ਗ੍ਰਿਫਤਾਰ ਕੀਤੇ ਨੇ, ਕੇਵਲ ਦੋ ਸੌ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਤਿੰਨ ਸੌ ਸਿੱਖਾਂ ਦੇ ਸਿਰ ਨੇਜਿਆਂ ਤੇ ਟੰਗੇ ਸਨ। ਪਰ ਜਦੋਂ ਅੱਜ ਲਾਹੌਰ ਤੋਂ ਦਿੱਲੀ ਵਾਲੇ ਪਾਸੇ ਚੱਲੇ ਨੇ ਤੇ ਅੱਜ ਦੋ ਹਜ਼ਾਰ ਸਿੱਖਾਂ ਦੇ ਸਿਰ ਨੇਜਿਆਂ ਤੇ ਟੰਗੇ ਹੋਏ ਨੇ, ਸੱਤ ਸੌ ਗੱਡਾ ਸਿੱਖਾਂ ਦੇ ਸਿਰਾਂ ਨਾਲ ਭਰਿਆ ਹੋਇਆ ਹੈ। ਜ਼ਕਰੀਆ ਖਾਨ, ਅਮੀਰਦੀਨ ਖਾਨ ਤੇ ਕਮਰਦੀਨ ਖਾਨ ਜਿਵੇਂ ਲਾਹੌਰ ਤੋਂ ਦਿੱਲੀ ਵਾਲੇ ਪਾਸੇ ਨੂੰ ਜਾਂਦਿਆਂ ਗੁਰਦਾਸ ਨੰਗਲ ਦੀ ਗੜ੍ਹੀ ਤੋਂ ਲੈ ਕੇ ਲਾਹੌਰ ਤੇ ਲਾਹੌਰ ਤੋਂ ਦਿੱਲੀ ਵੱਲ ਜਾਂਦਿਆਂ ਸਿੱਖ ਕੌਮ ਦੇ ਉੱਤੇ ਉਸ ਵੇਲੇ ਜਿਹੜਾ ਕਹਿਰ ਦਾ ਜ਼ੁਲਮ ਹੋਇਆ, ਉਸ ਜ਼ੁਲਮ ਦੀਆਂ ਚਾਰ ਲਾਈਨਾਂ ਇਸ ਤਰ੍ਹਾਂ ਨੇ।
ਹੋ ਗਿਆ ਅੱਠ ਮਹੀਨੇ ਤੋਂ ਵੱਧ ਘੇਰਾ, ਭੁੱਖਣ ਭਾਣੇ ਸਿੰਘ ਵਕਤ ਲੰਘਾਉਣ ਲੱਗੇ। ਰਸਤਾ ਮੁੱਕਿਆ ਗੁਰੂ ਕੇ ਖਾਲਸੇ ਤੋਂ, ਵਿੱਚ ਦੁੱਖਾਂ ਦੇ ਵਕਤ ਟਪਾਉਣ ਲੱਗੇ।
ਮੁੱਕ ਗਏ ਸਭ ਪੱਤੇ ਦਰਖਤਾਂ ਦੇ, ਦੁੱਖ ਕਹਿਰਾਂ ਦੇ ਸਿੱਖਾਂ ਤੇ ਆਈ ਜਾਂਦੇ। ਫੜ ਕੇ ਗਾੜੀ ਚੋਂ ਸਿੱਖਾਂ ਪਿਆਰਿਆਂ ਨੂੰ, ਪਾਪੀ ਕਹਿਰ ਦਾ ਜ਼ੁਲਮ ਕਮਾਈ ਜਾਂਦੇ।
ਹੋ ਗਿਆ ਅੱਠ ਮਹੀਨੇ ਤੋਂ ਵੱਧ ਘੇਰਾ, ਭੁੱਖਣ ਭਾਣੇ ਸਿੰਘ ਵਕਤ ਲੰਘਾਈ ਜਾਂਦੇ। ਰਸਤਾ ਮੁੱਕਿਆ ਗੁਰੂ ਕੇ ਖਾਲਸੇ ਤੋਂ, ਵਿੱਚ ਦੁੱਖਾਂ ਦੇ ਵਕਤ ਟਪਾਉਣ ਲੱਗੇ।
ਮੁੱਕ ਗਏ ਸਭ ਪੱਤੇ ਦਰਖਤਾਂ ਦੇ, ਦੁੱਖ ਕਹਿਰਾਂ ਦੇ ਸਿੱਖਾਂ ਤੇ ਆਈ ਜਾਂਦੇ। ਫੜ ਕੇ ਗਾੜੀ ਚੋਂ ਸਿੱਖਾਂ ਪਿਆਰਿਆਂ ਨੂੰ, ਪਾਪੀ ਕਹਿਰ ਦਾ ਜ਼ੁਲਮ ਕਮਾਈ ਜਾਂਦੇ।
ਨਾਲ ਦੁੱਖਾਂ ਦੇ ਲੜਦਿਆਂ ਹੋਏ ਤਨ ਰੋਗੀ, ਕੋਈ ਪੇਸ਼ ਨਾ ਸਿੰਘਾਂ ਦੀ ਜਾਵਦੀ ਏ। ਭੁੱਖਾਂ ਕੱਟਦਿਆਂ ਹੋ ਗਿਆ ਵਕਤ ਲੰਮਾ, ਫੌਜ ਸਿੰਘਾਂ ਤੇ ਕਹਿਰ ਕਮਾਵਦੀ ਏ।
ਲੋਕ ਆਖਦੇ ਧੰਨ ਨੇ ਸਿੱਖ ਜਿਹੜੇ, ਹੱਸ ਹੱਸ ਕੇ ਸਿਦਕ ਨਿਭਾਈ ਜਾਂਦੇ। ਫੜ ਕੇ ਗਾੜੀ ਚੋਂ ਸਿੱਖਾਂ ਪਿਆਰਿਆਂ ਨੂੰ, ਪਾਪੀ ਕਹਿਰ ਦਾ ਜ਼ੁਲਮ ਕਮਾਈ ਜਾਂਦੇ।
ਬੰਦਾ ਸਿੰਘ ਨੂੰ ਘੇਰਿਆ ਆਣ ਫੌਜਾਂ, ਸੱਤ ਸੌ ਸਾਥੀ ਨਾਲੇ ਪਕੜਿਆ ਏ।
ਪੈਰੀਂ ਸਿੰਘਾਂ ਦੇ ਬੇੜੀਆਂ ਪਾ ਲਈਆਂ, ਹੱਥੀਂ ਹੱਥ ਕੜੀਆਂ ਲਾ ਕੇ ਜਕੜ ਆਏ।
ਇੱਕ ਜਕੜਿਆ ਮੋਟਿਆਂ ਸੰਗਲਾਂ ਦੇ, ਬੰਦਾ ਸਿੰਘ ਨੂੰ ਪਿੰਜਰੇ ਪਾਈ ਜਾਂਦੇ। ਫੜ ਕੇ ਗਾੜੀ ਚੋਂ ਸਿੱਖਾਂ ਪਿਆਰਿਆਂ ਨੂੰ, ਪਾਪੀ ਕਹਿਰ ਦਾ ਜ਼ੁਲਮ ਕਮਾਈ ਜਾਂਦੇ।
ਗੜੀ ਵਿੱਚੋਂ ਸੀ ਦੋ ਸੌ ਸਿੱਖ ਮਿਲਿਆ, ਲਾਹੌਰ ਗਿਣਤੀ ਸੀ ਕਈ ਸੌ ਤਿਆਰ ਹੋਈ। ਜਦੋਂ ਜੱਥਾ ਏ ਦਿੱਲੀ ਵਿੱਚ ਆਣ ਪੁੱਜਾ, ਗਿਣਤੀ ਸਿੰਘਾਂ ਦੀ ਕਈ ਹਜ਼ਾਰ ਹੋਈ।
ਓਏ ਉਹਨਾਂ ਫੜ ਕੇ ਅਨੇਕਾਂ ਬੇਦੋਸ਼ੀਆਂ ਨੂੰ ਸਿਰਾਂ ਉੱਤੇ ਤਲਵਾਰ ਚਲਾਈ ਜਾਂਦੇ। ਫੜ ਕੇ ਗਾੜੀ ਚੋਂ ਸਿੱਖਾਂ ਪਿਆਰਿਆਂ ਨੂੰ, ਪਾਪੀ ਕਹਿਰ ਦਾ ਜ਼ੁਲਮ ਕਮਾਈ ਜਾਂਦੇ।
ਸਭ ਤੋਂ ਅੱਗੇ ਜਾ ਰਿਹਾ ਇੱਕ ਬੈਂਡ ਵਾਜਾ, ਲੋਕ ਦਿੱਲੀ ਦੇ ਵੇਖਣ ਲਈ ਆਏ ਹੋਏ ਸੀ। ਪਿੱਛੋਂ ਦੋ ਹਜ਼ਾਰ ਸਿੱਖ ਪਿਆਰਿਆਂ ਦੇ ਉੱਤੇ ਨੇਜਿਆਂ ਸਿਰ ਟੰਗਵਾਏ ਹੋਏ ਸੀ।
ਉਹ ਬੰਦਾ ਸਿੰਘ ਪਿੱਛੇ ਸੱਤ ਸੌ ਚਾਲੀਆਂ ਦੇ ਵੈਰੀ ਜਿੱਤਾਂ ਦੇ ਢੋਲ ਵਜਾਈ ਜਾਂਦੇ। ਫੜ ਕੇ ਗਾੜੀ ਚੋਂ ਸਿੱਖਾਂ ਪਿਆਰਿਆਂ ਨੂੰ, ਪਾਪੀ ਕਹਿਰ ਦਾ ਜ਼ੁਲਮ ਕਮਾਈ ਜਾਂਦੇ।
ਹੋਰ ਕਈ ਸੋ ਸਿੱਖਾਂ ਨੂੰ ਪਕੜ ਕੇ ਤੇ ਸੌ ਸੌ ਨੂੰ ਕਰੀ ਸ਼ਹੀਦ ਜਾਂਦੇ। ਰਣਜੀਤ ਸਿੰਘਾ ਸਿੰਘ ਇੱਕ ਵੀ ਡੋਲਿਆ ਨਾ, ਹੱਸ ਹੱਸ ਕੇ ਹੋਈ ਸ਼ਹੀਦ ਜਾਂਦੇ।
ਰਣਜੀਤ ਸਿੰਘ ਦੇ ਜੱਸ ਹਰਪਾਲ ਰਲ ਕੇ ਗੁਣ ਸਿੰਘਾਂ ਸ਼ਹੀਦਾਂ ਦੇ ਗਾਈ ਜਾਂਦੇ। ਫੜ ਕੇ ਗਾੜੀ ਚੋਂ ਸਿੱਖਾਂ ਪਿਆਰਿਆਂ ਨੂੰ, ਪਾਪੀ ਕਹਿਰ ਦਾ ਜ਼ੁਲਮ ਕਮਾਈ ਜਾਂਦੇ।
ਲਾਹੌਰ ਤੋਂ ਸੂਰਮਿਆਂ ਨੂੰ ਗ੍ਰਿਫਤਾਰ ਕਰਕੇ ਸਭ ਤੋਂ ਅੱਗੇ ਦੋ ਹਜ਼ਾਰ ਸਿੱਖਾਂ ਦੇ ਸਿਰ ਨੇਜਿਆਂ ਤੇ ਟੰਗੇ ਹੋਏ ਨੇ। ਇਹਦੇ ਪਿੱਛੇ ਇੱਕ ਮਰੀ ਹੋਈ ਬਿੱਲੀ ਬਾਂਸ ਤੇ ਟੰਗੀ ਹੋਈ ਹੈ, ਜਿਹਦਾ ਮਤਲਬ ਹੈ ਸਿੱਖਾਂ ਦੇ ਘਰ ਵਿੱਚ ਕੋਈ ਇਨਸਾਨ ਤੇ ਕੀ ਕੋਈ ਜਾਨਵਰ ਵੀ ਜਿਉਂਦਾ ਨਹੀਂ ਰਹਿਣ ਦਿੱਤਾ। ਇਹਦੇ ਪਿੱਛੇ ਸੱਤ ਸੌ ਗੱਡਾ ਸਿੱਖਾਂ ਦੇ ਸਿਰਾਂ ਨਾਲ ਭਰਿਆ ਹੋਇਆ ਆ ਰਿਹਾ ਹੈ। ਇਹਦੇ ਪਿੱਛੇ ਸੱਤ ਸੌ ਚਾਲੀ ਗ੍ਰਿਫਤਾਰ ਕੀਤੇ ਹੋਏ ਸਿੱਖ ਆ ਰਹੇ ਨੇ। ਇਹਦੇ ਪਿੱਛੇ ਉਹ ਹਾਥੀ ਜਿਸ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੇ ਨਾਲ ਦੇ ਸਾਥੀਆਂ ਨੂੰ ਕੈਦ ਕੀਤਾ ਹੋਇਆ ਹੈ। ਪਿੱਛੇ ਅਮੀਰ ਦੀਨ ਖਾਨ, ਕਮਰਦੀਨ ਖਾਨ ਤੇ ਜ਼ਕਰੀਆ ਖਾਨ ਆ ਰਹੇ ਨੇ।
ਜਥਾ ਦਿੱਲੀ ਦੇ ਅੰਦਰ ਦਾਖਲ ਹੋਇਆ। ਬਾਦਸ਼ਾਹ ਫਰੁਖਸ਼ੀਅਰ ਨੇ ਬੜੀਆਂ ਖੁਸ਼ੀਆਂ ਮਨਾਈਆਂ, ਆਪਣੇ ਜਰਨੈਲਾਂ ਨੂੰ ਬੜੇ ਇਨਾਮ ਵੰਡੇ। ਬਾਬਾ ਬੰਦਾ ਸਿੰਘ ਬਹਾਦਰ ਤੇ ਇਹਦੇ ਨਾਲ ਦੇ ਛੱਬੀ ਸਾਥੀਆਂ ਨੂੰ ਬਾਕੀਆਂ ਤੋਂ ਵੱਖ ਕਰਕੇ ਤੇ ਮਾਰਚ ਸਤਾਰਾਂ ਸੌ ਸੋਲਾਂ ਵਾਲੇ ਦਿਨ ਇਹਨਾਂ ਸਿੱਖਾਂ ਦਾ ਕਤਲੇਆਮ ਸ਼ੁਰੂ ਹੋਇਆ। ਇਹਨਾਂ ਸਿੱਖਾਂ ਦਾ ਕਿਵੇਂ ਕਤਲੇਆਮ ਕੀਤਾ ਗਿਆ, ਇਸ ਤੋਂ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਕਿਵੇਂ ਹੋਈ, ਇਸ ਤੋਂ ਅਗਲੇ ਪ੍ਰੋਗਰਾਮ ਦੇ ਵਿੱਚ ਆਪ ਜੀ ਦੇ ਸਾਹਮਣੇ ਪੇਸ਼ ਕੀਤੀ ਜਾਵੇਗੀ। ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।